17 ਨੂੰ 18 ਨੂੰ ਤੁਰਾਂਗੇ, ਉੱਤੋਂ ਹੁਕਮ ਸਾਡੀ ਯੂਨੀਅਨ ਦਾ ਆਵੇ ਨਾ ਆਵੇ, ਨਾ ਆਵੇ ਨਾ ਆਵੇ ਤੁਰਾਂਗੇ ਬਾਈ, ਸਾਨੂੰ ਕੀ ਮਤਲਬ?
ਜੇ ਨਾ ਆਵੇ।
ਅਸੀਂ ਯਾਰ ਜਿਹੜੇ ਸਾਡੇ ਜਵਾਕਾਂ ਦੇ ਗੋਲੀਆਂ ਵੱਜੀ ਜਾਂਦੀਆਂ, ਉਹ ਕਿਹਦੇ ਆ? ਜੇ ਸਾਨੂੰ ਆਗੂਆਂ ਨੇ ਐਂ ਨੱਪੀ ਰੱਖਿਆ ਤਾਂ ਫਿਰ ਮੋਦੀ ਨਾਲ ਅਸੀਂ ਕੀ ਲੜਾਂਗੇ?
Jagat Sewak ਦੇਖ ਰਹੇ ਸਾਰੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬੀਤੇ ਦਿਨਾਂ ਤੋਂ ਲੈ ਕੇ ਜਿਹੜੇ ਕਿਸਾਨ ਯੂਨੀਅਨ ਵੱਲੋਂ ਆਪਦਾ ਸੰਘਰਸ਼ ਵਿੱਢ ਦਿੱਤਾ ਗਿਆ ਆਪਣੀਆਂ ਮੰਗਾਂ ਨੂੰ ਲੈ ਕੇ, ਜਿਵੇਂ ਅਸੀਂ ਰਾਤ ਵੀ ਤੁਹਾਨੂੰ ਦੱਸਿਆ ਸੀ ਵੀ 9 ਮੰਗਾਂ ਜਿਹੜੀਆਂ ਕਿਸਾਨਾਂ ਦੀਆਂ ਜਿਹੜੀਆਂ ਜ਼ਰੂਰੀ ਮੰਗਾਂ ਹੈਗੀਆਂ, ਉਹਨਾਂ ਨੂੰ ਲੈ ਕੇ ਜਿੱਥੇ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਉਹਦੇ ਨਾਲ ਨਾਲ 13 ਤਰੀਕ ਨੂੰ ਦਿੱਲੀ ਵੱਲ ਨੂੰ ਵੀ ਕੂਚ ਕਿਸਾਨਾਂ ਵੱਲੋਂ ਕਰ ਦਿੱਤਾ ਗਿਆ। ਪਰ ਦਿੱਲੀ ਜਾਣ ਵੇਲੇ ਜਿਹੜਾ ਸ਼ੰਭੂ ਬਾਰਡਰ ਦੇ ਉੱਪਰ ਜਾਂ ਖਨੌਰੀ ਬਾਰਡਰ ਹੋਵੇ, ਜਿੱਥੇ ਇਸ ਟਾਈਮ ਅੱਥਰੂ ਗੈਸ ਦੇ ਗੋਲੇ ਛੱਡੇ ਗਏ, ਪੰਜਾਬ ਦੇ ਵਿੱਚ ਸਿੱਟੇ ਗਏ, ਕਹਿ ਸਕਦੇ ਹਾਂ ਹਰਿਆਣੇ ਵੱਲੋਂ, ਹਰਿਆਣਾ ਪੁਲਿਸ ਵੱਲੋਂ ਇੱਕ ਤਰ੍ਹਾਂ ਦਾ ਕਿਸਾਨਾਂ ਦੇ ਉੱਤੇ ਹਮਲਾ ਕੀਤਾ ਗਿਆ। ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਕਿਸਾਨ ਹੈਗੇ ਆ, ਉਹ ਲਗਾਤਾਰ ਰੋਸ ਦੇ ਵਿੱਚ ਹੈਗੇ ਆ ਤੇ ਇਸ ਟਾਈਮ ਤਿੰਨ ਯੂਨੀਅਨ ਦੇ ਜਿਹੜੇ ਆਗੂ ਕਹਿ ਸਕਦੇ ਆ ਬਲਾਕ ਬਾਘਾ ਪੁਰਾਣਾ ਨਾਲ ਸੰਬੰਧਿਤ, ਡਕੌਂਦਾ ਵਾਲੇ, ਸਿੱਧੂਪੁਰ ਵਾਲੇ ਤੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵਾਲੇ ਇਸ ਟਾਈਮ ਤੁਹਾਡੇ ਸਾਹਮਣੇ ਖੜ੍ਹੇ। ਇਹਨਾਂ ਨੇ ਹਰਿਆਣਾ ਸਰਕਾਰ, ਖੱਟਰ ਸਰਕਾਰ ਦਾ ਤੇ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਇਹਨਾਂ ਦੀ ਅਗਾਂਹ ਅਗਲੀ ਰਣਨੀਤੀ ਕੀ ਹੈਗੀ ਆ। ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਕਸ਼ਮੀਰ ਸਿੰਘ ਹੈ ਜੀ, ਪਿੰਡ ਭੇਖਾ ਜੀ। ਹਾਂਜੀ।
ਕਸ਼ਮੀਰ ਸਿੰਘ, ਜਿਹੜਾ ਤੁਸੀਂ ਹੁਣ ਪੁਤਲਾ ਫੂਕਿਆ ਹੈਗਾ, ਵੀ ਅਗਲੀ ਰਣਨੀਤੀ ਕੀ ਹੈ, ਕੀ ਕਹਿਣਾ ਚਾਹੁੰਦੇ ਆ?
ਅਸੀਂ ਤਾਂ ਜੀ ਇਹ ਬੇਨਤੀ ਕਰਦੇ ਵੀ ਜਿਹੜਾ ਖੱਟਰ ਸਰਕਾਰ ਨੇ, ਮੋਦੀ ਸਰਕਾਰ ਨੇ ਕੱਲ੍ਹ ਸਾਡੇ ਮਤਲਬ ਕਿ ਕਿਸਾਨਾਂ ਦੇ ਉੱਤੇ ਬਹੁਤ ਵੱਡਾ ਜ਼ੁਲਮ ਕੀਤਾ। ਉਹਨਾਂ ਦੇ ਉੱਤੇ ਅੱਥਰੂ ਗੈਸ, ਘੱਟੋ ਘੱਟ 1000 ਅੱਥਰੂ ਗੈਸ ਉਹਨਾਂ ਨੇ ਸਿੱਟਿਆ, ਗੋਲੀ ਵੀ ਚੱਲੀ ਹੈ ਵਿੱਚ, ਉਹਦੇ ਵਿੱਚ ਦੱਸਦੇ ਆ, ਪਤਾ ਲੱਗਾ ਵੀ ਗੋਲੀ ਵੀ ਚਲਾਈ ਹੈ। ਸਾਨੂੰ ਅਧਿਕਾਰ ਆ ਜੀ, ਅਸੀਂ ਇੱਕ ਗੱਲ ਦਾ ਕਹਿੰਦੇ ਆ ਵੀ ਸਾਡਾ ਮਤਲਬ ਕਿ ਲੋਕਤੰਤਰ ਦੇਸ਼ ਆ, ਇਹਦੇ ਵਿੱਚ ਸਾਰੇ ਮਤਲਬ ਲੋਕ ਰਹਿ ਰਹੇ ਆ, ਆਪਦਾ ਕਰ ਸਕਦੇ ਆ, ਪਰ ਸਾਨੂੰ ਮਤਲਬ ਕਿ ਦਿੱਲੀ ਜਾਣ ਵਾਸਤੇ ਇੰਨੀਆਂ ਰੋਕਾਂ ਕਿਉਂ ਲਾਈਆਂ ਜਾਂਦੀਆਂ? ਇਹ ਬਹੁਤ ਮਾੜੀ ਗੱਲ ਆ ਸਰਕਾਰ ਵਾਸਤੇ। ਅਸੀਂ ਵੀ ਮਤਲਬ ਕਿ ਅਸੀਂ ਕੋਈ ਉੱਥੇ ਬੰਬ ਚਲਾਉਣ ਤੇ ਚੱਲੇ ਨਹੀਂ ਗੇ, ਆਪਦੇ ਲੜਾਈ ਲੜ ਰਹੇ ਆ। ਖੇਤੀ ਦੇ ਕਾਨੂੰਨ ਆ ਜਿਹੜੇ ਪਹਿਲਾਂ ਵੀ ਗਏ ਸੀਗੇ, ਉਹਦੀ ਬਾਤ ਹੁਣ ਜਾ ਰਹੇ ਆ। ਜਿਹੜੀਆਂ ਸਾਡੀਆਂ ਮਤਲਬ ਕਿ ਮੰਗਾਂ ਉਹ ਮੰਨ ਲੈਣ, ਸਾਨੂੰ ਕੀ ਲੋੜ ਜਾਣ ਦੀ ਉੱਥੇ?
ਤੁਸੀਂ ਤੁਹਾਡੇ ਬੰਦੇ ਗਏ ਉੱਥੇ ਜਾਂ ਹਜੇ ਤੁਸੀਂ ਸਪੋਰਟ ਕਰ ਗਏ ਇਕੱਲੀ ਸਪੋਰਟ?
ਅਸੀਂ ਜੀ ਅੱਜ ਤੋਂ ਸਪੋਰਟ ਮਤਲਬ ਕੀਤੀ ਆ, ਪਹਿਲਾਂ ਦੂਜੀਆਂ ਜਥੇਬੰਦੀਆਂ ਗਈਆਂ, ਸਾਡੇ ਵੱਲੋਂ ਵੀ ਅੱਜ ਸਾਡੀ ਮੀਟਿੰਗ ਹੋ ਰਹੀ ਹੈ। ਜਦੋਂ ਸਾਨੂੰ ਐਲਾਨ ਆ ਗਿਆ, ਅਸੀਂ ਤਿਆਰੀ 'ਚ ਪੂਰੀ 'ਚ, ਦਿੱਲੀ ਅਸੀਂ ਵੀ ਜਾਵਾਂਗੇ, ਇਹ ਨਹੀਂ ਗੱਲ ਨਹੀਂ ਜਾਣਾਗਾ। ਤਿਆਰੀ ਦੇ ਵਿੱਚ ਥੋੜ੍ਹਾ ਤਾਲਮੇਲ ਵਿੱਚ ਫਰਕ ਪੈ ਜਾਂਦਾ, ਆਗੂਆਂ ਦੀ ਜੋ ਆਪਸ ਵਿੱਚ ਡਿਸਕਸ ਨਹੀਂ ਹੋਏਗੀ ਤੇ ਪਰ ਜਾਣ ਦੀ ਸਾਡੀ ਤਿਆਰੀ ਹੈ ਪੂਰੀ, ਬਿਲਕੁਲ ਜਾਵਾਂਗੇ। ਪਰ ਜਿਹੜਾ ਕੱਲ੍ਹ ਜ਼ੁਲਮ ਹੋਇਆ ਉਹਨੂੰ ਵੇਖ ਕੇ ਸਾਡੇ ਕੋਲ ਰਿਹਾ ਨਹੀਂ ਗਿਆ ਗਾ। ਇਸ ਕਰਕੇ ਮੋਦੀ ਸਰਕਾਰ ਦੇ, ਖੱਟਰ ਸਰਕਾਰ ਦੇ ਪੁਤਲੇ ਸਾੜੇ ਆ। ਅਸੀਂ ਉਹਨਾਂ ਭਰਾਵਾਂ ਦੇ ਨਾਲ, ਸਾਡੇ ਭਰਾ ਹੀ ਆ ਉਹ, ਠੀਕ ਆ ਨਾ? ਅਸੀਂ ਜੋ ਜੰਗ ਲੜ ਰਹੇ ਆ ਉਹ ਸਾਡੀ ਇੱਕ ਹੀ ਆ ਸਾਰਿਆਂ ਦੀ। ਵਖਰੇਵੇਂ ਅੱਡੋ ਅੱਡੀ ਹੋ ਸਕਦੇ ਆ, ਪਰ ਸਾਡੀ ਸੋਚ, ਸਾਡੀ ਲੜਾਈ ਇੱਕ ਆ ਸਾਰਿਆਂ ਦੀ।
ਲੜਾਈ ਇੱਕ ਹੈ, ਸੋਚ ਇੱਕ ਹੈ, ਵਖਰੇਵੇਂ ਹੋ ਸਕਦੇ ਆ। ਜੋ ਕੱਲ੍ਹ ਸਰਕਾਰ ਵੱਲੋਂ, ਹਰਿਆਣਾ ਸਰਕਾਰ ਵੱਲੋਂ ਪੁਤਲੇ ਫੂਕੇ ਗਏ, ਸਿੱਟੇ ਗਏ ਤੇ ਉਹਦੇ ਸਬੰਧ ਦੇ ਵਿੱਚ ਸਾਰੇ ਜਿਹੜੇ ਇੱਥੇ ਇਕੱਠੇ ਹੋਏ ਆ, ਬੰਦੇ ਬਹੁਤ ਥੋੜ੍ਹੇ ਆ, ਪਰ ਇਹਨਾਂ ਦਾ ਸਮਰਥਨ ਉਹਨਾਂ ਕਿਸਾਨਾਂ ਨੂੰ ਆ, ਕਿਉਂਕਿ ਕੁਝ ਜਥੇਬੰਦੀਆਂ ਦਿੱਲੀ ਪਹੁੰਚਣ ਵਾਸਤੇ ਉੱਥੇ ਹਰਿਆਣੇ ਬਾਰਡਰ ਤੇ ਆ ਤੇ ਕੁਝ ਇੱਥੇ ਆ। ਤੇ ਇਹਨਾਂ ਵੱਲੋਂ ਹੁਣ ਰੋਸ ਜ਼ਾਹਰ ਕੀਤਾ ਜਾ ਰਿਹਾ ਵੀ ਸਰਕਾਰ ਇਸ ਤਰ੍ਹਾਂ ਕਿਉਂ ਕਰ ਰਹੀ ਹੈ। ਤੁਸੀਂ ਕੀ ਕਹੋਗੇ? ਡਕੌਂਦਾ ਦੇ ਹੋ, ਕੀ ਨਾਂ ਤੁਹਾਡਾ ਜੀ?
ਹਾਂਜੀ ਹਾਂਜੀ, ਨਿਰਮਲ ਸਿੰਘ ਹੈ ਜੀ, ਇਕਾਈ ਪ੍ਰਧਾਨ ਮੋੜ ਜੀ।
ਨਿਰਮਲ ਸਿੰਘ, ਕੀ ਕਹੋ?
ਕਹਿਣ ਵੇਖੋ ਜੀ, ਗੱਲ ਇਹ ਹੈ, ਰੋਸ ਅਸੀਂ ਯਾਰ ਕਰਤਾ, ਸਾਡੇ ਵੀ ਪ੍ਰਧਾਨ ਦਾ ਮੈਨੂੰ ਫੋਨ ਤਾਂ ਨਹੀਂ ਆਇਆ, ਵੈਸੇ ਸੁਨੇਹੇ ਮਿਲਦੇ ਪਾਸੇ ਪਾਸਿਓਂ ਵੀ ਐਂ ਕਰਕੇ ਵੀ ਆਪਣਾ ਯਾਰ ਕੋਈ ਇੱਥੇ ਨਾ ਹੈ ਨਹੀਂ ਗਾ ਉਨੀ ਕਿ ਵੀ ਸਾਡਾ ਮਾੜਾ ਮੋਟਾ ਮਤਭੇਦ ਹੈਗੇ ਆ। ਪਰ ਮੈਂ ਗੱਲ ਬੇਨਤੀ ਕਰਨੀ ਚਾਹਣਾ, ਬਾਕੀ ਸਾਰਾ ਕੁਛ ਇਹਨਾਂ ਨੇ ਦੱਸਤਾ, ਮੈਂ ਗੱਲ ਆਪਦੇ ਵਾਸਤੇ ਕਰਨੀ ਚਾਹਣਾ ਵੀ ਕੀ ਪਤਾ ਕੀ ਕਾਰਨ ਆ ਜੀ, ਇਹ ਜਿਹੜੀਆਂ ਸਾਡੀਆਂ ਯੂਨੀਅਨ ਦੇ ਪ੍ਰਧਾਨ, ਇਹ ਗੱਲ ਧਿਆਨ ਨਾਲ ਸੁਣ ਲੈਣ, ਜਿਹੜੇ ਸੂਬਾ ਪ੍ਰਧਾਨ ਆ ਬਾਈ ਜੀ, ਉਹਨਾਂ ਦੇ ਬਖਰੇਵੇਂ ਲੱਖ ਹੋ ਸਕਦੇ ਆ, ਲੋਕਾਂ ਦਾ ਕੋਈ ਬਖਰੇਵਾ ਨਹੀਂ। ਅੱਜ ਮੈਂ ਇਕਾਈ ਪ੍ਰਧਾਨ ਸੀ, ਮੈਨੂੰ ਪਿੰਡ ਦੇ ਵਿੱਚੋਂ ਬਕਾਇਦਾ ਤੌਰ ਤੇ ਬੁਲਾਇਆ ਗਿਆ ਲੋਕਾਂ ਨੇ ਵੀ ਬਾਈ ਜੀ ਦਿੱਲੀ ਜਾਣਾ ਕੀ ਸਿਸਟਮ ਹੈ। ਮੈਂ ਉਹਨਾਂ ਨੂੰ ਇਹ ਜਵਾਬ ਨਹੀਂ ਦਿੱਤਾ ਵੀ ਉੱਤੋਂ ਹੁਕਮ ਨਹੀਂ ਆਇਆ। ਮੈਂ ਕਿਹਾ ਬਾਈ ਜੀ ਗੱਲ ਆ, ਚੱਲਾਂਗੇ, ਜ਼ਰੂਰ ਚੱਲਾਂਗੇ। ਪਰ ਮੈਂ ਜਿੰਨੇ ਇੱਥੇ ਬਲਾਕ ਪ੍ਰਧਾਨ ਆਏ ਆ, ਜ਼ਿਲ੍ਹਾ ਪ੍ਰਧਾਨ ਆ, ਜਾਂ ਕਿਸੇ ਵੀ ਯੂਨੀਅਨ ਰੱਖਦੇ ਆ, ਮੰਨ ਲਾ ਵੀ ਤਾਲਮੇਲ ਰੱਖਦੇ ਆ, ਬਾਈ ਜੀ ਆਪਦੇ ਸੂਬਾ ਪ੍ਰਧਾਨਾਂ ਨੂੰ ਸੁਚੇਤ ਕਰ ਦਿਓ ਵੀ ਬਾਈ ਜੀ ਜੇ ਲੋਕ ਨਾਲ ਰੱਖਣੇ ਆ ਤੇ ਦਿੱਲੀ ਜਾਣਾ ਪਊਗਾ, ਤੇ ਨਹੀਂ ਬਾਈ ਅਸੀਂ ਇਕੱਲੇ ਪ੍ਰਧਾਨ ਹੀ ਉਹਨਾਂ ਕੋਲੇ ਰਹਿਣਾ ਤੇ ਲੋਕਾਂ ਨੇ ਬਾਗੀ ਹੋ ਕੇ ਜਾਣਾ ਸਾਰਾ। ਜੇ ਪੰਜਾਬ ਨਾ ਜਾਵੇ ਤੇ ਅਗਲਾ ਕੰਮ ਉਦੋਂ ਵੱਧ ਨਾ ਕੰਮ ਹੋਵੇ ਤੇ ਮੈਨੂੰ ਨਿਰਮਲ ਮੋੜ ਨਾ ਗਿਣਿਓ।
ਨਿਰਮਲ ਸਿੰਘ ਉਹਨਾਂ ਦਾ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਦੱਸਿਆ ਲੋਕਾਂ ਦਾ ਸੁਨੇਹਾ ਵੀ ਜੇਕਰ ਯੂਨੀਅਨਾਂ ਰੱਖਣੀਆਂ ਹੈਗੀਆਂ ਤਾਂ ਉਹਨਾਂ ਦੀ ਸਪੋਰਟ ਦੇ ਵਿੱਚ ਦਿੱਲੀ ਜਾਣਾ ਪਊਗਾ, ਤੇ ਜੇ ਅਗਰ ਨਹੀਂ ਜਾਓਗੇ ਤਾਂ ਇਕੱਲੇ ਪ੍ਰਧਾਨ ਹੀ ਰਹਿ ਜਾਓਗੇ, ਕਿਉਂਕਿ ਉਹਨਾਂ ਦੇ ਆਪਦੇ ਵਖਰੇਵੇਂ ਹੋ ਸਕਦੇ ਆ। ਹੋਰ ਵੀ ਕਿਸੇ ਯੂਨੀਅਨ ਦੇ, ਕਿਹੜੀ ਯੂਨੀਅਨ ਦੇ ਪ੍ਰਧਾਨ ਜੀ ਆਪਾਂ,
ਜੀ ਖੋਸਾ ਯੂਨੀਅਨ।
ਕੀ ਕਹੋਗੇ ਜਿਹੜਾ ਤੁਸੀਂ ਇਹ ਕੱਟ ਕੀਤਾ?
ਹਾਂਜੀ, ਅਸੀਂ ਇਹ ਤਾਂ ਇਹੀ ਕਹਿੰਦੇ ਵੀ ਜਿਹੜਾ ਕੱਲ ਸਾਡੇ ਕਿਸਾਨਾਂ ਤੇ ਉਸ ਜਥੇਬੰਦੀਆਂ ਗਈਆਂ, ਭਾਰਤੀ ਕਿਸਾਨ ਯੂਨੀਅਨ ਖੋਸਾ, ਉੱਥੇ ਮੋਰਚਾ ਲੱਗ ਚੁੱਕਾ ਇਹਨਾਂ ਦਾ।
ਤੁਸੀਂ ਪਹੁੰਚ ਚੁੱਕੇ ਹੋ?
ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ। ਤੇ ਜਿਹੜਾ ਉੱਥੇ ਕਿਸਾਨਾਂ ਤੇ ਹੱਤਿਆਚਾਰ ਕੀਤੀ ਗਈ ਕੱਲ ਖੱਟਰ ਸਰਕਾਰ ਨੇ, ਉਹਦੀ ਅਸੀਂ ਪੂਰੇ ਜ਼ੋਰਦਾਰ ਦੇ ਨਾਲ ਅਸੀਂ ਉਹਦੀ ਨਿਖੇਧੀ ਕਰਦੇ ਹਾਂ, ਕਿਉਂਕਿ ਅਸੀਂ ਆਪਦੇ ਹੱਕ ਲੈਣ ਗਏ ਹਾਂ, ਕੋਈ ਅਸੀਂ ਕਿਸੇ ਦਾ ਹੱਕ ਨਹੀਂ ਖੋਹਣ ਗਏ, ਨਾ ਅਸੀਂ ਉੱਥੇ ਕਿਸੇ ਨਾਲ ਜ਼ਬਰਦਸਤੀ ਕਰਦੇ। ਸ਼ਾਂਤਮਈ ਅਸੀਂ ਉੱਥੇ ਜਾ ਰਹੇ ਸੀਗੇ, ਸਾਨੂੰ ਰੋਕਿਆ ਗਿਆ। ਹੁਣ ਜਿਹੜਾ ਕੋਈ ਰੋਕੂਗਾ ਅੱਗੇ ਲੰਘਣਾ ਤਾਂ ਹੈਗਾ ਹੀ ਹੈ।
ਗਾਂਹ ਵਾਲਾ ਮੈਸੇਜ ਕੀ ਹੈ?
ਦਿੱਲੀ ਕੋਈ ਉਹਨਾਂ ਦੀ ਇਕੱਲਿਆਂ ਦੀ ਤਾਂ ਹੈ ਨਹੀਂ ਗੀ।
ਗਾਂਹ ਵਾਲਾ ਮੈਸੇਜ ਕੀ ਹੈਗਾ ਜੀ? ਆਹ ਇੱਥੋਂ ਵਾਲੇ ਲੋਕਾਂ ਨੂੰ ਕੀ ਮੈਸੇਜ?
ਗਾਂਹ ਵਾਲਾ ਮੈਸੇਜ ਸਾਡਾ ਇਹ ਆ ਵੀ ਸਾਨੂੰ ਸਾਡੇ ਜਿਹੜੇ ਹੱਕ ਉਹ ਮਿਲ ਜਾਣ, ਅਸੀਂ ਘਰਾਂ ਨੂੰ ਆ ਜਾਈਏ। ਤੇ ਜਿਹੜੀਆਂ ਹੈਗੀਆਂ ਜਥੇਬੰਦੀਆਂ ਕੁਛ ਚਲੋ ਘਰਾਂ ਹੁੰਦੇ ਮਾੜੇ ਮੋਟੇ ਵਲੇਵੇਂ, ਪਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਸਾਰੇ ਹੁੰਮ ਹੁਮਾ ਕੇ ਚੱਲੋ, ਇੱਕ ਦਾ ਕੰਮ ਨਹੀਂ। ਜਿਹੜੇ ਕੋਈ ਹੋਊਗਾ ਕੋਈ ਗਿੱਲਾ ਸ਼ਿਕਵਾ ਘਰੇ ਆਣ ਕੇ ਬਹਿ ਕੇ ਕੱਢ ਲਓ। ਉਹ ਇਸ ਮੋਰਚੇ ਨਾਲ ਚੱਲੋ।
ਪ੍ਰਧਾਨਾਂ ਦੇ ਗਿਲੇ ਸ਼ਿਕਵੇ ਹੋ ਸਕਦੇ ਆ, ਪਰ ਜਿਹੜੇ ਕਿਸਾਨ ਆਪਦੀਆਂ ਮੰਗਾਂ ਲਈ ਅੜੇ ਹੋਏ ਆ, ਉਹ ਭਾਵੇਂ ਯੂਨੀਅਨ ਕਿਸੇ ਨਾਲ ਵੀ ਖੜੇ ਹੋਣ, ਪਰ ਉਹ ਕਹਿੰਦੇ ਆ ਵੀ ਅਸੀਂ ਦਿੱਲੀ ਜਾਣਾ ਚਾਹੁੰਦੇ ਆ, ਵੀ ਸਾਨੂੰ ਜ਼ਿਆਦਾ ਤੋਰੋ ਨਹੀਂ, ਅਸੀਂ ਆਪਣੇ ਹਿਸਾਬ ਨਾਲ ਚੱਲ ਪੜਾਂਗੇ। ਜਿਵੇਂ ਇਹਨਾਂ ਨੇ ਡਕੌਂਦਾ ਵਾਲਿਆਂ ਨੇ ਆਖਿਆ। ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੈਗੇ ਆ ਵੀ ਜਿਹੜੇ ਹੁਣ ਇੱਥੇ ਬੈਠੇ ਆ, ਕਿਉਂਕਿ 16 ਨੂੰ ਭਾਰਤ ਬੰਦ ਹੈ, 16 ਨੂੰ ਭਾਰਤ ਬੰਦ ਹੈਗਾ।
ਦੇਖੋ ਜੀ, ਅੱਜ ਜਿਹੜਾ ਮੈਸੇਜ ਦਿੱਤਾ ਪਿੰਡ ਦੇ ਵਿੱਚ, ਮੈਂ ਕਿਹਾ ਵੀ ਉੱਥੇ ਯੂਨੀਅਨ ਦਾ ਸੱਦਾ ਸੀ, 16 ਨੂੰ ਭਾਰਤ ਹੈਗਾ ਬੰਦ, ਉਹ ਤਾਂ ਆਪਾਂ ਕੰਮ ਸਿਰੇ ਚਾੜ ਕੇ ਹੀ ਜਾਣਾ। 17 ਨੂੰ 18 ਨੂੰ ਤੁਰਾਂਗੇ, ਉੱਤੋਂ ਹੁਕਮ ਸਾਡੀ ਯੂਨੀਅਨ ਦਾ ਆਵੇ ਨਾ ਆਵੇ, ਨਾ ਆਵੇ ਨਾ ਆਵੇ ਤੁਰਾਂਗੇ ਬਾਈ, ਸਾਨੂੰ ਕੀ ਮਤਲਬ?
ਆਵੇ ਜਾਂ ਨਾ ਆਵੇ।
ਅਸੀਂ ਯਾਰ ਜਿਹੜੇ ਸਾਡੇ ਜਵਾਕਾਂ ਦੇ ਗੋਲੀਆਂ ਵੱਜੀ ਜਾਂਦੀਆਂ ਉਹ ਕਿਹਦੇ ਆ? ਜਿਹੜੇ ਹਸਪਤਾਲਾਂ 'ਚ ਦਾਖਲ ਹੋ ਜਾਂਦੇ ਖਾ ਖਾ ਸੱਟਾਂ, ਉਹ ਕਿਹਦੇ ਆ? ਜਿਸ ਨੂੰ ਆਗੂਆਂ ਨੇ ਐਂ ਨੱਪੀ ਰੱਖਿਆ ਤੇ ਫਿਰ ਮੋਦੀ ਨਾਲ ਅਸੀਂ ਕੀ ਲੜਾਂਗੇ?
ਕੋਈ ਮਤਲਬ ਨਹੀਂ ਸਾਨੂੰ। ਯੂਨੀਅਨ ਪਲੱਸ ਸਵੇਰੇ ਭੜਕਾ ਦੇ ਦਿਖਾਉਂਦਾ, ਇੱਥੇ ਬਥੇਰੇ ਤੁਰੇ ਫਿਰਦੇ ਆ, ਹੱਕਾਂ ਲਈ ਲੜਨਾ।
ਠੋਕ ਕੇ ਕਹਿਤਾ ਇਹਨਾਂ ਨੇ, ਇਹ ਕਹਿੰਦੇ ਵੀ ਇੱਕ ਯੂਨੀਅਨ ਸਾਨੂੰ 17 ਨੂੰ ਮੈਸੇਜ ਲਾਵੇ ਨਾ ਲਾਵੇ, ਅਸੀਂ ਦਿੱਲੀ ਜ਼ਰੂਰ ਜਾਵਾਂਗੇ। ਕੀ ਕਹਿਣਾ ਚਾਹੋਗੇ ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਮੈਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜ਼ਿਲ੍ਹਾ ਪ੍ਰਧਾਨ ਜਤਿੰਦਰ ਸਿੰਘ ਸਲੀਣਾ। ਮੇਰੀ ਬੇਨਤੀ ਹੈ, ਸਾਰੀਆਂ ਜਥੇਬੰਦੀਆਂ ਦੀਆਂ ਮੀਟਿੰਗਾਂ ਅੱਜ ਚੱਲ ਰਹੀਆਂ, ਐਸਕੇਐਮ ਦੀ ਮੀਟਿੰਗ ਚੱਲ ਰਹੀ ਹੈ, ਐਮਰਜੈਂਸੀ ਮੀਟਿੰਗ ਉਹਨਾਂ ਨੇ ਬੁਲਾਈ ਆ। ਉਹਨਾਂ ਵਿੱਚ ਹੋ ਸਕਦਾ ਜੀ ਅੱਜ ਜਾਂ ਕੱਲ੍ਹ ਨੂੰ ਜਾਂ ਕੋਈ ਫੈਸਲਾ ਆ ਜੇ ਵੀ ਸਾਨੂੰ ਜਾਣਾ ਪਵੇ। ਜਾਣਾ ਜ਼ਰੂਰ ਆ, ਜਥੇਬੰਦੀਆਂ ਨੇ ਹੁਕਮ ਦਿੱਤਾ ਜੇ ਨਹੀਂ ਦਿੱਤਾ, ਪਰ ਉਹਨਾਂ ਦੇ ਹੱਕ ਦੇ ਵਿੱਚ ਜਾਣਾ। ਕੱਲ੍ਹ ਵੀ ਸਾਡੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਉੱਥੇ ਪ੍ਰਸ਼ਾਦਾ ਪਾਣੀ, ਲੰਗਰ ਪਾਣੀ ਸਾਰਾ ਕੁਝ ਲੈ ਕੇ ਬਾਰਡਰ 'ਤੇ ਪਹੁੰਚੇ, ਉਹਨਾਂ ਦਾ ਸਮਰਥਕ ਪੂਰਾ ਤੇ ਸਾਥ ਅਸੀਂ ਉਹਨਾਂ ਦਾ ਫੁੱਲ ਦੇ ਰਹੇ ਹਾਂ। ਕਿਸੇ ਗੱਲੋਂ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿਆਂਗੇ, ਜਿੰਨੇ ਜੋਗੇ ਹੈਗੇ ਨਾਲ ਖੜਾਂਗੇ ਜ਼ਰੂਰ। ਅੱਜ ਵੀ ਉਹਨਾਂ ਸਰਕਾਰ ਦੀ ਨਿਖੇਧੀ ਵਾਸਤੇ ਪੁਤਲੇ ਫੂਕੇ ਗਏ ਆ, ਅਸੀਂ ਉਹਨਾਂ ਭਰਾਵਾਂ ਦੇ ਹੱਕ ਦੇ ਵਿੱਚ ਜ਼ਰੂਰ ਖੜਾਂਗੇ ਤੇ ਖੜਦੇ ਰਵਾਂਗੇ। ਧੰਨਵਾਦ।
ਬਿਲਕੁਲ, ਇਹਨਾਂ ਦੇ ਹੌਸਲੇ ਬੁਲੰਦ ਹੈ। ਕਹਿੰਦੇ ਕੋਈ ਪ੍ਰਧਾਨ ਕਵੇ ਨਾ ਕਵੇ, 17 ਨੂੰ ਦਿੱਲੀ ਪਹੁੰਚਾਂਗੇ। ਤੇ ਜਿਹੜਾ ਪੁਤਲਾ ਫੂਕਿਆ ਇਹਨਾਂ ਨੇ, ਇੱਕ ਸਿਰਫ ਜਾਗਰਤ ਕਰਨ ਵਾਸਤੇ ਜਿਹੜੇ ਲੋਕਾਂ ਨੂੰ ਵੀ ਤੁਸੀਂ ਜਾਗੋ, ਵੀ ਜਿਹੜੇ ਸਾਡੇ ਕਿਸਾਨ ਇਸ ਟਾਈਮ ਦਿੱਲੀ ਦੇ ਬਾਰਡਰ ਤੇ ਚਲੇ ਗਏ ਹੈਗੇ ਆ, ਦਿੱਲੀ ਤੋਂ ਪਹੁੰਚਣ ਵਾਸਤੇ ਕੋਸ਼ਿਸ਼ ਕਰ ਰਹੇ ਹੈਗੇ ਆ, ਉਹਨਾਂ ਦੀ ਸਮਰਥਨ ਵਿੱਚ ਅਸੀਂ ਕੋਸ਼ਿਸ਼ ਕਰੀਏ। ਉਮੀਦ ਕਰਦੇ ਹਾਂ ਤੁਸੀਂ ਸਾਡੀ ਇਸ ਗੱਲਬਾਤ ਨੂੰ, ਜਿਹੜੀ ਇਹਨਾਂ ਨਾਲ ਸਾਡੀ ਗੱਲਬਾਤ ਕੀਤੀ ਹੈ, ਸ਼ੇਅਰ ਵੀ ਕਰੋਗੇ, ਸਾਡਾ ਪੇਜ Jagat Sewak ਫੋਲੋ ਵੀ ਕਰੋਗੇ। ਕੈਮਰਾਮੈਨ ਨਿਰਮਲ ਸਿੰਘ ਦਾ ਨਾਮ ਮੈਂ ਤਰਲੋਚਨ ਸਿੰਘ ਬਰਾੜ, ਬਾਘਾ।